ਅਕਾਲ ਤਖਤ ਇੱਕ ਉਹ ਰੁਤਬਾ ਹੈ ਜਿਹੜਾ ਇਕੱਲੇ ਪੰਜਾਬ ਹੀ ਨਹੀਂ, ਇਸ ਦੇ ਹੁਕਮਨਾਮੇ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਦੇ ਉੱਪਰ ਪ੍ਰਭਾਵ ਪਾਉਂਦੇ ਸੀ, ਜਿਹਨੂੰ ਅੱਜ ਇੱਕ ਪਰਿਵਾਰ ਦੀ ਗੰਦੀ ਸਿਆਸਤ ਉਹਦੀ ਇੱਜ਼ਤ ਨਾਲ ਖਿਲਵਾੜ ਕਰ ਰਹੀ ਹੈ, ਖੇਡ ਰਹੀ ਹੈ ਅਹੁਦਿਆਂ ਨਾਲ। ਇੱਕ ਆ ਜਾਂਦੀ ਹੈ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਦਾ ਤੁਹਾਨੂੰ ਮੋਟਾ-ਮੋਟਾ ਮੈਂ ਦੱਸ ਦਵਾਂ ਹਿਸਾਬ, 15 ਅਰਬ ਰੁਪਏ ਦੇ ਲਾਗੇ ਤੇਗੇ ਜਿਹਦਾ ਬਜਟ ਹੈ, ਜਿਹਨੇ ਕਦੇ 10 ਜਾਂ 12 ਰੁਪਏ ਮੈਨੂੰ ਲੱਗਦਾ ਨਹੀਂ ਪੰਜਾਬ ਦੇ ਭਲੇ ਲਈ ਜਾਂ ਪੰਜਾਬ ਦੇ ਬੱਚਿਆਂ ਲਈ ਖਰਚੇ ਹੋਣ। ਤੇ ਨਿਵਾਸ ਘਰ ਬਣਾਏ ਨੇ ਦਰਬਾਰ ਸਾਹਿਬ ਦੇ ਲਾਗੇ ਤੇਗੇ ਬਹੁਤ, ਜਿੱਥੇ ਤੁਹਾਨੂੰ ਜਾਣ ਲਈ ਕਿਸੇ ਸਿਫਾਰਸ਼ ਦੀ ਲੋੜ ਪੈਂਦੀ ਹੈ ਰਹਿਣ ਲਈ, ਉੱਦਾਂ ਤੁਹਾਨੂੰ ਕਦੇ ਕਮਰਾ ਨਹੀਂ ਦਿੰਦੇ। ਜੇ ਕੋਈ ਆਮ ਗਰੀਬ ਸਿੱਖ ਚਲਿਆ ਜਾਵੇ ਤਾਂ ਉਹਨੂੰ ਕਮਰਾ ਨਹੀਂ ਉੱਥੇ ਮਿਲਦਾ, ਹਾਲ ਦੇ ਵਿੱਚ ਸੌਣਾ ਪੈਂਦਾ। ਕੋਈ ਇੱਕ ਅੱਧਾ ਟਾਵਾਂ ਟੱਲਾ ਹੋਊ ਮਾੜੇ ਸਮੇਂ ਦੇ ਵਿੱਚ, ਜਦੋਂ ਕੋਈ ਗਿਣਤੀ ਘੱਟ ਹੋਊ ਤਾਂ ਉਹਨਾਂ ਨੂੰ ਕਮਰਾ ਮਿਲ ਗਿਆ ਹੋਊਗਾ। ਇਹ ਜਥੇਦਾਰ, ਇਹ ਪੰਜ ਪਿਆਰੇ ਸਾਹਿਬਾਨ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸ਼੍ਰੋਮਣੀ ਅਕਾਲੀ ਦਲ, ਇਹ ਇੱਕ ਲੰਮੀ ਕੜੀ ਹੈ ਜਿਹੜੀ ਲਾਸਟ ਤੇ ਜਾ ਕੇ ਮਿਲਦੀ ਹੈ ਬਾਦਲ ਪਰਿਵਾਰ ਨਾਲ। ਅੱਜ 14 ਸਾਲ ਦੇ ਲਾਗੇ ਤੇਗੇ ਦਾ ਸਮਾਂ ਹੋ ਚੱਲਿਆ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਇਲੈਕਸ਼ਨ ਤੱਕ ਨਹੀਂ ਕਰਵਾਈ ਗਈ, ਕਿਉਂਕਿ ਕੇਂਦਰ ਸਰਕਾਰ ਨਾਲ ਗੰਢ ਧੁੱਪ ਹੈਗੀ ਹੈ ਵਧੀਆ, ਇਲੈਕਸ਼ਨ ਹੋ ਨਹੀਂ ਸਕਦੀ। ਜੇ ਇਲੈਕਸ਼ਨ ਹੋ ਗਈ ਤਾਂ ਲੋਕਾਂ ਦਾ ਗੁੱਸਾ ਦੇਖਣ ਨੂੰ ਮਿਲੂਗਾ, ਅਹੁਦੇ ਬਦਲ ਸਕਦੇ ਨੇ, ਮੈਂਬਰ ਬਦਲੇ ਜਾ ਸਕਦੇ ਨੇ ਇਲੈਕਸ਼ਨ ਦੇ ਵਿੱਚ। ਪੰਜਾਬ ਦੇ ਹਾਲਾਤ ਕੁਝ ਮਾੜੇ ਨਹੀਂ ਹੈਗੇ, ਬੜੇ ਚੰਗੇ ਹਾਲਾਤ ਨੇ, ਤੇ ਡੀਸੀ ਆ ਜਿਹੜਾ ਇਜਾਜ਼ਤ ਨਹੀਂ ਦੇ ਰਿਹਾ ਇਲੈਕਸ਼ਨ ਦੀ। ਕੋਈ 84 ਦਾ ਸਮਾਂ ਨਹੀਂ ਚੱਲ ਰਿਹਾ ਇਹ, ਕੋਈ ਖਾੜਕੂਵਾਦ ਨਹੀਂ ਚੱਲ ਰਿਹਾ, ਸਾਰਾ ਕੁਝ ਲਾਅ ਦੇ ਅੰਡਰ ਹੈ, ਆਰਡਰ ਦੇ ਵਿੱਚ ਹੈ, ਫਿਰ ਵੀ ਇਲੈਕਸ਼ਨ ਨਹੀਂ ਕੀਤੀ ਜਾ ਰਹੀ। ਅਸੀਂ ਮੱਥੇ ਟੇਕੀ ਜਾਂਦੇ ਹਾਂ, ਪੈਸੇ ਸੁੱਟੀ ਜਾਂਦੇ ਹਾਂ, ਉਹਨਾਂ ਪੈਸਿਆਂ ਦਾ ਕਿਤੇ ਕੋਈ ਹਿਸਾਬ ਕਿਤਾਬ ਨਹੀਂ ਦਿਖਾਈ ਦਿੰਦਾ ਹੈਗਾ। ਜ਼ਮੀਨਾਂ ਜਿਹੜੀਆਂ ਜ਼ਰੂਰ ਨੇ ਗੁਰਦੁਆਰਾ ਸਾਹਿਬ ਦੀਆਂ, ਗੁਰਦੁਆਰਿਆਂ ਦੀਆਂ, ਇਤਿਹਾਸਕ ਗੁਰੂ ਘਰਾਂ ਦੀਆਂ, ਤੇ ਉਹ ਚਾੜ੍ਹੀਆਂ ਜਾ ਰਹੀਆਂ ਨੇ ਲੀਜ਼ ਤੇ, ਨਿਲਾਮ ਕੀਤੀਆਂ ਜਾ ਰਹੀਆਂ ਨੇ। ਜੇ ਲੀਜ਼ ਤੇ ਦਿੰਦੇ ਨੇ ਤਾਂ ਬੜੇ ਘੱਟ ਰਕਮ ਤੇ ਦਿੱਤੀ ਜਾਂਦੀ ਹੈ, ਬੜੇ ਘੱਟ ਖਰਚੇ ਤੇ ਦਿੱਤੀ ਜਾਂਦੀ ਹੈ, ਤੇ ਦਿੱਤੀ ਵੀ ਆਪਣੇ ਬੰਦਿਆਂ ਨੂੰ ਜਾਂਦੀ ਹੈ। ਮੈਂ ਕਦੇ ਕੋਈ ਸੁਣਿਆ ਨਹੀਂ ਕਿ ਕੋਈ ਆਮ ਸਿੰਘ ਕਿੱਥੇ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਮੀਨ ਵਾਹੁੰਦਾ ਹੋਵੇ। ਤੇ ਬਾਕੀ ਜ਼ਮੀਨਾਂ ਜਿਹੜੀ ਤੁਹਾਨੂੰ ਯੂਨੀਵਰਸਿਟੀਆਂ ਨੇ, ਕਾਲਜਾਂ ਨੇ, ਇਹਨਾਂ ਦਾ ਠੇਕਾ ਜਿਹੜਾ ਸਾਰਾ, ਸਾਰੇ ਦਾ ਸਾਰਾ ਸਿਸਟਮ ਹੈ ਉਹ ਬਾਦਲ ਪਰਿਵਾਰ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ, ਜਾਂ ਮਜੀਠੀਏ ਦਾ ਕਬਜ਼ਾ ਕਿਸੇ ਉੱਤੇ, ਜਾਂ ਕਿਸੇ ਦੇ ਉੱਪਰ ਸ਼੍ਰੋਮਣੀ ਕਮੇਟੀ ਮੈਂਬਰ ਦਾ ਕਬਜ਼ਾ। ਤੇ ਅਕਾਲ ਤਖਤ ਦੇ ਨਾਲ ਜਿਹੜੀਆਂ ਖੇਡਾਂ ਬਾਦਲ ਨੇ ਖੇਡੀਆਂ ਨੇ, ਇੱਕ ਐਗਜ਼ੈਕਟਿਵ ਜੋ ਕਿ ਕਮੇਟੀ ਦੇ ਅੰਡਰ ਆਉਂਦੀ ਹੈ, ਕਮੇਟੀ ਦੀ ਹੈ, ਉਹ ਆ ਕੇ ਤਖਤ ਦੇ ਵਿੱਚ ਪੰਜ ਪਿਆਰਿਆਂ ਨੂੰ ਇਹ ਕਹਿ ਰਹੀ ਹੈ ਕਿ ਤੁਸੀਂ ਸਾਡੇ ਮੁਲਾਜ਼ਮ ਹੋ, ਤੁਹਾਨੂੰ ਅਸੀਂ ਹਟਾ ਵੀ ਸਕਦੇ ਹਾਂ ਤੇ ਲਾ ਵੀ ਸਕਦੇ ਹਾਂ।
ਜਿਹੜੇ ਇਤਿਹਾਸ ਜਾਣਦੇ ਨੇ ਚੰਗੀ ਤਰ੍ਹਾਂ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਇਸ ਗੱਲ ਦਾ ਕਿ ਜਦੋਂ 80,000 ਦਾ ਇਕੱਠ ਹੋਇਆ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪ੍ਰਗਟਿਆ ਸੀ, ਉਦੋਂ ਇਹ ਪੰਜ ਸਿੰਘ ਸਾਹਿਬਾਨ ਖੜ੍ਹੇ ਹੋਏ ਸੀਗੇ। 80,000 ਦੇ ਇਕੱਠ ਵਿੱਚੋਂ ਪੰਜਾਂ ਨੇ ਸਿਰ ਭੇਟ ਕੀਤਾ ਸੀ ਆਪਣਾ ਮਹਾਰਾਜ ਨੂੰ ਆ ਕੇ। ਫਿਰ ਕਿਤੇ ਜਾ ਕੇ ਇਹ ਮਾਨਤਾ, ਇਹ ਮਹਾਨਤਾ ਹਾਸਲ ਕੀਤੀ ਸੀ ਪੰਜ ਪਿਆਰੇ ਹੋਣ ਦੀ। ਇਸੇ ਲਈ ਜ਼ਿਕਰ ਆਉਂਦਾ ਇਤਿਹਾਸ ਦੇ ਵਿੱਚ, ਪ੍ਰਗਟਿਓ ਮਰਦ ਅਗਮੜਾ ਬਰਿਆਮ ਅਕੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹ ਗੁਰੂ ਸਾਹਿਬ ਦਾ ਸਰੀਰ ਪੰਜ ਪਿਆਰੇ ਨੇ, ਕੋਈ ਆਮ, ਕੋਈ ਛੋਟਾ ਮੋਟਾ ਅਹੁਦਾ ਨਹੀਂ ਹੈਗਾ। ਪੰਜ ਪਿਆਰਿਆਂ ਨੂੰ ਇਹ ਮਹਾਨਤਾ ਹਾਸਲ ਹੈ। ਗੁਰੂ ਸਾਹਿਬ ਨੇ ਕਿਹਾ ਸੀ, ਜੇ ਮੇਰੇ ਦਰਸ਼ਨ ਕਰਨੇ ਹੋਣ ਤਾਂ ਪੰਜਾਂ ਵਿੱਚ ਕੀਤੇ ਜਾ ਸਕਦੇ ਨੇ। ਉਹ ਪੰਜ ਪਿਆਰੇ ਨੇ ਜਿਨ੍ਹਾਂ ਦਾ ਜ਼ਿਕਰ ਮੈਂ ਹੁਣੇ ਕਰਕੇ ਹਟਿਆ। ਉਹਨਾਂ ਨੂੰ ਕੋਈ ਐਗਜ਼ੈਕਟਿਵ ਆ ਕੇ ਕਮੇਟੀ ਇਹ ਕਹੇ ਕਿ ਤੁਸੀਂ ਸਾਡੇ ਮੁਲਾਜ਼ਮ ਹੋ, ਤਨਖਾਹੀਏ ਹੋ ਸਾਡੇ, ਨੌਕਰ ਹੋ ਸਾਡੇ, ਢਾਹ ਲਾਉਣ ਵਾਲੀ ਗੱਲ ਹੈ। ਗੁਰੂ ਕਦੇ ਤਨਖਾਹੀਆ ਨਹੀਂ ਹੋ ਸਕਦਾ। ਜੇ ਅੱਜ ਇਹ ਤਨਖਾਹਾਂ ਲਈਆਂ ਗਈਆਂ ਨੇ ਤਾਂ ਇਹ ਸੁਣਨ ਨੂੰ ਮਿਲਦਾ, ਤਾਂ ਇਹ ਅਹੁਦੇ ਅੱਜ ਜਲੀਲ ਹੋ ਰਹੇ ਨੇ। ਇਹ ਵਿਸ਼ਵਾਸ ਚੱਕਿਆ ਜਾ ਰਿਹਾ ਸਿੱਖ ਧਰਮ ਦੇ ਵਿੱਚ ਇਹਨਾਂ ਅਹੁਦਿਆਂ ਤੋਂ। ਇਹ ਸੱਟ ਵੱਜ ਰਹੀ ਹੈ ਅਕਾਲ ਤਖਤ ਨੂੰ, ਉਹਦੀ ਪ੍ਰਤਿਸ਼ਠਾ ਨੂੰ, ਪੰਜ ਪਿਆਰਿਆਂ ਨੂੰ, ਉੱਥੋਂ ਦੇ ਗ੍ਰੰਥੀ ਸਿੰਘਾਂ ਨੂੰ, ਦਰਬਾਰ ਸਾਹਿਬ ਦਿਆਂ ਨੂੰ। ਇਹ ਗਲਤੀਆਂ ਨੇ ਜਿਹੜੀਆਂ ਅੱਜ ਮੁੜ-ਮੁੜ ਮੂਹਰੇ ਆ ਰਹੀਆਂ ਨੇ। ਨਹੀਂ, ਕਿਸੇ ਤੀਏ ਬੰਦੇ 'ਚ ਇੰਨੀ ਹਿੰਮਤ ਨਹੀਂ ਹੁੰਦੀ ਕਿ ਉਹ ਆ ਕੇ ਸਾਡੇ ਪੰਜ ਪਿਆਰਿਆਂ ਨੂੰ, ਜਿਹੜੇ ਲੀਡ ਕਰਦੇ ਹੋਣ ਪੂਰੇ ਖਾਲਸਾ ਪੰਥ ਨੂੰ, ਜਿਹੜੇ ਹੁਕਮ ਸੁਣਾਇਆ ਹੋਵੇ ਜਿਨ੍ਹਾਂ ਨੇ ਕਿਸੇ ਸਮੇਂ ਗੁਰੂ ਗੋਬਿੰਦ ਸਿੰਘ ਨੂੰ ਕਿ ਮਹਾਰਾਜ ਅੱਜ ਤੁਸੀਂ ਇੱਥੋਂ ਜਾਓ ਚਮਕੌਰ ਦੀ ਗੜ੍ਹੀ ਦੇ ਵਿੱਚ ਖੜ੍ਹ ਕੇ, ਇਹ ਉਹ ਪੰਜ ਪਿਆਰੇ ਨੇ, ਤੇ ਉਹਨਾਂ ਨੂੰ ਇੱਕ ਐਗਜ਼ੈਕਟਿਵ ਇਹ ਆਖੇ, ਏਡੀ ਗੱਲ ਆਖੇ, ਇੱਥੇ ਆ ਕੇ ਸਾਡੇ ਸਿਧਾਂਤ ਖਤਮ ਹੋ ਜਾਂਦੇ ਨੇ। ਜੋ ਲੰਮੇ ਸਮੇਂ ਤੋਂ ਇਹ ਘਟਨਾਕ੍ਰਮ ਚੱਲ ਰਿਹਾ ਸੀ, ਉਸ ਦੇ ਸੰਬੰਧ ਦੇ ਵਿੱਚ ਅੱਜ ਆਪਾਂ ਇਹ ਇੱਕ ਵੀਡੀਓ ਬਣਾ ਰਹੇ ਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਲੈ ਕੇ, ਜਿਹੜੇ ਨਵੇਂ ਲਗਾਏ ਜਾ ਰਹੇ ਨੇ ਤੇ ਪੁਰਾਣੇ ਹਟਾਏ ਜਾ ਰਹੇ ਨੇ, ਜਿਵੇਂ ਕੋਈ ਕੱਪੜੇ ਹੋਣ। ਅਕਾਲ ਤਖਤ ਇੱਕ ਉਹ ਰੁਤਬਾ ਹੈ ਜਿਹੜਾ ਇਕੱਲੇ ਪੰਜਾਬ ਹੀ ਨਹੀਂ, ਇਸ ਦੇ ਹੁਕਮਨਾਮੇ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਦੇ ਉੱਪਰ ਪ੍ਰਭਾਵ ਪਾਉਂਦੇ ਸੀਗੇ, ਜਿਹਨੂੰ ਅੱਜ ਇੱਕ ਪਰਿਵਾਰ ਦੀ ਗੰਦੀ ਸਿਆਸਤ ਉਹਦੀ ਇੱਜ਼ਤ ਨਾਲ ਖਿਲਵਾੜ ਕਰ ਰਹੀ ਹੈ, ਖੇਡ ਰਹੀ ਹੈ ਅਹੁਦਿਆਂ ਨਾਲ, ਜੋ ਕਿ ਐਡੇ ਮਹਾਨ ਅਹੁਦੇ ਨੇ ਜਿਨ੍ਹਾਂ ਦਾ ਸਤਿਕਾਰ ਪੰਜਾਬ ਕੀ ਦੁਨੀਆ ਭਰ ਦੇ ਸਿੱਖਾਂ ਦੇ ਵਿੱਚ ਬੜੇ ਸਤਿਕਾਰ ਨਾਲ ਦੇਖਿਆ ਜਾਂਦਾ, ਬੜੇ ਪਿਆਰ ਨਾਲ ਇਹਨਾਂ ਨੂੰ ਦੇਖਿਆ ਜਾਂਦਾ। ਉਹਨਾਂ ਅਹੁਦਿਆਂ ਨਾਲ ਅੱਜ ਖਿਲਵਾੜ ਕੀਤਾ ਜਾ ਰਿਹਾ ਹੈ, ਤਖਤ ਦੀ ਰੈਪੂਟੇਸ਼ਨ ਡਾਊਨ ਕੀਤੀ ਜਾ ਰਹੀ ਹੈ। ਇੱਕ ਆ ਜਾਂਦੀ ਹੈ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਦਾ ਤੁਹਾਨੂੰ ਮੋਟਾ-ਮੋਟਾ ਮੈਂ ਦੱਸ ਦੇਵਾਂ ਹਿਸਾਬ, 15 ਅਰਬ ਰੁਪਏ ਦੇ ਲਾਗੇ ਤੇਗੇ ਜਿਹਦਾ ਬਜਟ ਹੈ, ਜਿਹਨੇ ਕਦੇ 10 ਜਾਂ 12 ਰੁਪਏ ਮੈਨੂੰ ਲੱਗਦਾ ਨਹੀਂ ਪੰਜਾਬ ਦੇ ਭਲੇ ਲਈ ਜਾਂ ਪੰਜਾਬ ਦੇ ਬੱਚਿਆਂ ਲਈ ਖਰਚੇ ਹੋਣ। ਉੱਦਾਂ ਕਹਿਣ ਨੂੰ ਇਹਨਾਂ ਨੇ ਬੜੇ ਸਥਾਨ ਬਣਾਏ ਹੋਏ ਨੇ, ਸੰਗਮਰਮਰ ਦੇ ਪੱਥਰ ਲਗਾਏ ਹੋਏ ਨੇ, ਬੜੇ ਸਕੂਲ ਬਣਾਏ ਨੇ, ਕਾਲਜ ਬਣਾਏ ਨੇ, ਯੂਨੀਵਰਸਿਟੀਆਂ ਬਣਾਈਆਂ ਨੇ, ਜ਼ਮੀਨਾਂ ਨੇ, ਤੇ ਨਿਵਾਸ ਘਰ ਬਣਾਏ ਨੇ ਦਰਬਾਰ ਸਾਹਿਬ ਦੇ ਲਾਗੇ ਤੇਗੇ ਬਹੁਤ, ਜਿੱਥੇ ਤੁਹਾਨੂੰ ਜਾਣ ਲਈ ਕਿਸੇ ਸਿਫਾਰਸ਼ ਦੀ ਲੋੜ ਪੈਂਦੀ ਹੈ ਰਹਿਣ ਲਈ, ਉੱਦਾਂ ਤੁਹਾਨੂੰ ਕਦੇ ਕਮਰਾ ਨਹੀਂ ਦਿੰਦੇ। ਜੇ ਕੋਈ ਆਮ ਗਰੀਬ ਸਿੱਖ ਚਲਿਆ ਜਾਵੇ ਤਾਂ ਉਹਨੂੰ ਕਮਰਾ ਨਹੀਂ ਉੱਥੇ ਮਿਲਦਾ, ਹਾਲ ਦੇ ਵਿੱਚ ਸੌਣਾ ਪੈਂਦਾ। ਕੋਈ ਇੱਕ ਅੱਧਾ ਟਾਵਾਂ ਟੱਲਾ ਹੋਊ, ਮਾੜੇ ਸਮੇਂ ਦੇ ਵਿੱਚ ਜਦੋਂ ਕੋਈ ਗਿਣਤੀ ਘੱਟ ਹੋਊ ਤਾਂ ਉਹਨਾਂ ਨੂੰ ਕਮਰਾ ਮਿਲ ਗਿਆ ਹੋਊਗਾ, ਨਹੀਂ ਉੱਥੇ ਕਮਰਾ ਨਹੀਂ ਦਿੱਤਾ ਜਾਂਦਾ। ਸਕੂਲ ਨੇ ਜਿੱਥੇ ਨੌਕਰੀਆਂ ਆਪਣੇ ਘਰਦਿਆਂ ਨੂੰ ਦਿੱਤੀਆਂ ਜਾਂਦੀਆਂ ਨੇ, ਕਿਸੇ ਆਮ ਸਿੱਖ ਘਰ ਦੇ ਬੱਚੇ ਨੂੰ ਕੋਈ ਨੌਕਰੀ ਨਹੀਂ ਦਿੱਤੀ ਗਈ ਉੱਥੇ। ਹੌਸਪੀਟਲ ਨੇ ਜਿੱਥੇ ਇਲਾਜ ਕੋਈ ਇੰਨਾ ਖਾਸ ਨਹੀਂ ਕੀਤਾ ਜਾਂਦਾ, ਜੇ ਕੀਤਾ ਜਾਂਦਾ ਤਾਂ ਸਿਫਾਰਸ਼ਾਂ 'ਤੇ ਉੱਥੇ ਹੁੰਦਾ, ਕੋਈ ਮਹਿੰਗਾ ਇਲਾਜ ਉੱਥੇ ਕਰਿਆ ਨਹੀਂ ਜਾਂਦਾ ਜਿਹਦਾ ਕੋਈ ਫਾਇਦਾ ਕੋਈ ਆਮ ਘਰ ਦਾ ਬੱਚਾ ਜਾਂ ਆਮ ਘਰ ਦਾ ਕੋਈ ਮੈਂਬਰ ਚੁੱਕ ਸਕੇ। ਇਹ ਹਾਲਾਤ ਨੇ। ਇਹ ਜਥੇਦਾਰ, ਇਹ ਪੰਜ ਪਿਆਰੇ ਸਾਹਿਬਾਨ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸ਼੍ਰੋਮਣੀ ਅਕਾਲੀ ਦਲ, ਇਹ ਇੱਕ ਲੰਮੀ ਕੜੀ ਹੈ ਜਿਹੜੀ ਲਾਸਟ 'ਤੇ ਜਾ ਕੇ ਮਿਲਦੀ ਹੈ ਬਾਦਲ ਪਰਿਵਾਰ ਨਾਲ। ਇਹਨਾਂ ਦੇ ਸਭ ਦੇ ਉੱਪਰ ਇੱਕ ਕੁੰਡਾ ਜਿਹੜਾ ਉਹ ਹੈਗਾ ਬਾਦਲ ਪਰਿਵਾਰ ਦਾ। ਉਹ ਆਪਣੇ ਹੱਥਾਂ 'ਤੇ ਨਚਾ ਰਿਹਾ, ਸਭ ਨੂੰ ਦਿਖ ਰਿਹਾ। ਇਹ ਕਹਿਣ ਨੂੰ ਲਫ਼ਜ਼ਾਂ 'ਚ ਵੱਡੇ ਨੇ, ਮੇਰਾ ਕੱਦ ਛੋਟਾ ਹੈ, ਗੱਲਾਂ 'ਚ ਵੱਡੀਆਂ ਨੇ, ਪਰ ਇਸੇ ਲਈ ਮੈਂ ਇਸ ਸੰਬੰਧ ਦੇ ਵਿੱਚ ਕਦੇ ਕੋਈ ਆਪ ਵੀਡੀਓ ਨਹੀਂ ਬਣਾਈ ਸੀਗੀ। ਬਟ ਹੁਣ ਪਾਣੀ ਹੈ ਜਿਹੜਾ ਉਹ ਸਿਰ ਤੋਂ ਉੱਪਰ ਦੀ ਹੈ। ਮੈਨੂੰ ਲੱਗਦਾ ਅੱਜ ਪੰਜਾਬ ਦੇ ਹਰ ਬੱਚੇ ਨੂੰ, ਹਰ ਘਰ ਨੂੰ ਇਸ ਦੇ ਉੱਤੇ ਬੋਲਣਾ ਚਾਹੀਦਾ, ਇਸ ਉੱਤੇ ਦੱਸਣਾ ਚਾਹੀਦਾ। ਜੇ ਮੈਂ ਕੋਈ ਗਲਤ ਗੱਲ ਕਹਾਂ ਤਾਂ ਜ਼ਰੂਰ ਤੁਸੀਂ ਮੈਨੂੰ ਦੱਸ ਸਕਦੇ ਹੋ, ਟੋਕ ਸਕਦੇ ਹੋ, ਕਮੈਂਟਾਂ ਦੇ ਵਿੱਚ ਆਪਣੇ ਜਵਾਬ ਜ਼ਰੂਰ ਦੇ ਸਕਦੇ ਹੋ। ਅੱਜ 14 ਸਾਲ ਦੇ ਲਾਗੇ ਤੇਗੇ ਦਾ ਸਮਾਂ ਹੋ ਚੱਲਿਆ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਇਲੈਕਸ਼ਨ ਤੱਕ ਨਹੀਂ ਕਰਵਾਈ ਗਈ, ਕਿਉਂਕਿ ਕੇਂਦਰ ਸਰਕਾਰ ਨਾਲ ਗੰਢ ਧੁੱਪ ਹੈਗੀ ਹੈ ਵਧੀਆ, ਇਲੈਕਸ਼ਨ ਹੋ ਨਹੀਂ ਸਕਦੀ। ਜੇ ਇਲੈਕਸ਼ਨ ਹੋ ਗਈ ਤਾਂ ਲੋਕਾਂ ਦਾ ਗੁੱਸਾ ਦੇਖਣ ਨੂੰ ਮਿਲੂਗਾ, ਅਹੁਦੇ ਬਦਲ ਸਕਦੇ ਨੇ, ਮੈਂਬਰ ਬਦਲੇ ਜਾ ਸਕਦੇ ਨੇ ਇਲੈਕਸ਼ਨ ਦੇ ਵਿੱਚ। ਸੋ 14 ਸਾਲ ਦੇ ਤਕਰੀਬਨ ਸਮਾਂ ਹੋ ਚੱਲਿਆ। ਪੰਜਾਬ ਦੇ ਹਾਲਾਤ ਕੁਝ ਮਾੜੇ ਨਹੀਂ ਹੈਗੇ, ਬੜੇ ਚੰਗੇ ਹਾਲਾਤ ਨੇ, ਤੇ ਡੀਸੀ ਆ ਜਿਹੜਾ ਇਜਾਜ਼ਤ ਨਹੀਂ ਦੇ ਰਿਹਾ ਇਲੈਕਸ਼ਨ ਦੀ। ਕੋਈ 84 ਦਾ ਸਮਾਂ ਨਹੀਂ ਚੱਲ ਰਿਹਾ ਇਹ, ਕੋਈ ਖਾੜਕੂਵਾਦ ਨਹੀਂ ਚੱਲ ਰਿਹਾ, ਸਾਰਾ ਕੁਝ ਲਾਅ ਦੇ ਅੰਡਰ ਹੈ, ਆਰਡਰ ਦੇ ਵਿੱਚ ਹੈ, ਫਿਰ ਵੀ ਇਲੈਕਸ਼ਨ ਨਹੀਂ ਕੀਤੀ ਜਾ ਰਹੀ। ਅਸੀਂ ਮੱਥੇ ਟੇਕੀ ਜਾਂਦੇ ਹਾਂ, ਪੈਸੇ ਸੁੱਟੀ ਜਾਂਦੇ ਹਾਂ, ਉਹਨਾਂ ਪੈਸਿਆਂ ਦਾ ਕਿਤੇ ਕੋਈ ਹਿਸਾਬ ਕਿਤਾਬ ਨਹੀਂ ਦਿਖਾਈ ਦਿੰਦਾ ਹੈਗਾ। ਜ਼ਮੀਨਾਂ ਜਿਹੜੀਆਂ ਜ਼ਰੂਰ ਨੇ ਗੁਰਦੁਆਰਾ ਸਾਹਿਬ ਦੀਆਂ, ਗੁਰਦੁਆਰਿਆਂ ਦੀਆਂ, ਇਤਿਹਾਸਕ ਗੁਰੂ ਘਰਾਂ ਦੀਆਂ, ਤੇ ਉਹ ਚਾੜ੍ਹੀਆਂ ਜਾ ਰਹੀਆਂ ਨੇ ਲੀਜ਼ 'ਤੇ, ਨਿਲਾਮ ਕੀਤੀਆਂ ਜਾ ਰਹੀਆਂ ਨੇ। ਜੇ ਲੀਜ਼ 'ਤੇ ਦਿੰਦੇ ਨੇ ਤਾਂ ਬੜੇ ਘੱਟ ਰਕਮ 'ਤੇ ਦਿੱਤੀ ਜਾਂਦੀ ਹੈ, ਬੜੇ ਘੱਟ ਖਰਚੇ 'ਤੇ ਦਿੱਤੀ ਜਾਂਦੀ ਹੈ, ਤੇ ਦਿੱਤੀ ਵੀ ਆਪਣੇ ਬੰਦਿਆਂ ਨੂੰ ਜਾਂਦੀ ਹੈ। ਮੈਂ ਕਦੇ ਕੋਈ ਸੁਣਿਆ ਨਹੀਂ ਕਿ ਕੋਈ ਆਮ ਸਿੰਘ ਕਿੱਥੇ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਮੀਨ ਵਾਹੁੰਦਾ ਹੋਵੇ। ਜੇ ਕਿਸੇ ਆਮ ਘਰ ਦੇ ਬੰਦੇ ਨੇ ਕੋਈ ਲੈ ਲਈ ਹੋਣੀ ਹੈ ਜ਼ਮੀਨ ਤਾਂ ਉਹਦਾ ਰੇਟ ਪੂਰਾ ਸਹੀ ਦੇਖਿਆ ਜਾਊਗਾ। ਤੇ ਬਾਕੀ ਜ਼ਮੀਨਾਂ ਜਿਹੜੀ ਤੁਹਾਨੂੰ ਯੂਨੀਵਰਸਿਟੀਆਂ ਨੇ, ਕਾਲਜਾਂ ਨੇ, ਇਹਨਾਂ ਦਾ ਠੇਕਾ ਜਿਹੜਾ ਸਾਰਾ, ਸਾਰੇ ਦਾ ਸਾਰਾ ਸਿਸਟਮ ਹੈ ਉਹ ਬਾਦਲ ਪਰਿਵਾਰ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ। ਜਾਂ ਮਜੀਠੀਏ ਦਾ ਕਬਜ਼ਾ ਕਿਸੇ ਉੱਤੇ, ਜਾਂ ਕਿਸੇ ਦੇ ਉੱਪਰ ਸ਼੍ਰੋਮਣੀ ਕਮੇਟੀ ਮੈਂਬਰ ਦਾ ਕਬਜ਼ਾ।
ਇਹ ਹਕੀਕਤ ਹੈ, ਮੈਂ ਇੱਥੇ ਨਾਮ ਵੀ ਲੈ ਸਕਦਾ, ਮੈਨੂੰ ਪੂਰੇ ਧਿਆਨ 'ਚ ਨੇ ਜਿਹੜੇ ਜਿਹੜੇ ਮੈਂਬਰਾਂ ਨੇ ਇੱਥੇ ਜ਼ਮੀਨਾਂ ਦੱਬੀਆਂ ਹੋਈਆਂ ਨੇ ਸ਼੍ਰੋਮਣੀ ਕਮੇਟੀ ਦੀਆਂ, ਜਾਂ ਜੋ ਵਾਹੁੰਦੇ ਨੇ, ਜਾਂ ਜਿਨ੍ਹਾਂ ਨੇ ਕਿਸੇ ਕਾਲਜ ਦੇ ਉੱਤੇ ਹੱਥ ਰੱਖਿਆ ਹੋਇਆ ਜਾਂ ਯੂਨੀਵਰਸਿਟੀ ਦੇ ਉੱਤੇ ਹੱਥ ਰੱਖਿਆ ਹੋਇਆ। ਜੇ ਸਮਾਂ ਲੱਗਿਆ ਜਾਂ ਸਮਾਂ ਦੇਖਿਆ, ਇੱਦਾਂ ਦਾ ਵਿਚਾਰਿਆ ਕਦੇ, ਤਾਂ ਉਹਦੇ ਉੱਤੇ ਵੀ ਜ਼ਰੂਰ ਗੱਲ ਕਰਾਂਗੇ। ਹੁਣ ਆਉਂਦੇ ਆਪਾਂ ਅਕਾਲ ਤਖਤ ਦੇ ਉੱਪਰ, ਉਹਦੇ ਤੇ ਗੱਲ ਕਰੀਏ। ਅਕਾਲ ਤਖਤ ਸਾਹਿਬ ਦੇ ਨਾਲ ਕਿਵੇਂ ਬਾਦਲ ਪਰਿਵਾਰ ਖੇਡਾਂ ਖੇਡ ਰਿਹਾ, ਉਹਦੇ ਬਾਰੇ ਅੱਜ ਜਾਣਕਾਰੀ ਮੈਂ ਤੁਹਾਨੂੰ ਦਿੰਦਾ। ਇਹ ਵੀਡੀਓ ਅੱਜ ਪੂਰੀ ਦੇਖ ਲਿਓ ਮੇਰੇ ਵੀਰੋ। ਮੈਂ ਤੁਹਾਨੂੰ ਦਾਅਵੇ ਨਾਲ ਇਹ ਗੱਲ ਕਹਿਣਾ ਕਿ ਤੁਹਾਡੇ ਅੱਖਾਂ ਦੇ ਮੂਹਰੇ ਜਿਹੜਾ ਪਰਦਾ ਲੱਗਿਆ ਹੋਇਆ ਸਾਰਾ ਹਟ ਜਾਊਗਾ। ਅੱਜ ਮੂਡ ਵੀ ਬਣਿਆ ਹੋਇਆ ਕੁਝ ਪਰਦੇ ਚੱਕਣ ਦਾ, ਸੋ ਚੱਕਾਂਗੇ ਜ਼ਰੂਰ ਇਸ ਵੀਡੀਓ ਦੇ ਜ਼ਰੀਏ 'ਚ। ਤੇ ਅਕਾਲ ਤਖਤ ਦੇ ਨਾਲ ਜਿਹੜੀਆਂ ਖੇਡਾਂ ਬਾਦਲ ਨੇ ਖੇਡੀਆਂ ਨੇ, ਇੱਕ ਐਗਜ਼ੈਕਟਿਵ ਜੋ ਕਿ ਕਮੇਟੀ ਦੇ ਅੰਡਰ ਆਉਂਦੀ ਹੈ, ਕਮੇਟੀ ਦੀ ਹੈ, ਉਹ ਆ ਕੇ ਤਖਤ ਦੇ ਵਿੱਚ ਪੰਜ ਪਿਆਰਿਆਂ ਨੂੰ ਇਹ ਕਹਿ ਰਹੀ ਹੈ ਕਿ ਤੁਸੀਂ ਸਾਡੇ ਮੁਲਾਜ਼ਮ ਹੋ, ਤੁਹਾਨੂੰ ਅਸੀਂ ਹਟਾ ਵੀ ਸਕਦੇ ਹਾਂ ਤੇ ਲਾ ਵੀ ਸਕਦੇ ਹਾਂ। ਤੇ ਇਹ ਉਹ ਐਗਜ਼ੈਕਟਿਵ ਹੈ ਜਿਹੜੀ ਐਕਟ ਦੇ ਅਨੁਸਾਰ ਜੇ ਆਪਾਂ ਗੱਲ ਕਰੀਏ ਜੋ ਸੈਂਟਰ ਸਰਕਾਰ ਦੇ ਅੰਡਰ ਆਉਂਦੀ ਹੈ। ਭਾਈ ਰਣਜੀਤ ਸਿੰਘ ਜੀ ਦੇ ਦੱਸਣ ਦੇ ਮੁਤਾਬਕ ਜੇ ਕਹਾਂ, ਇੱਥੇ ਆ ਕੇ ਸਾਡਾ ਉਹ ਸਿਧਾਂਤ ਹੈ ਜਿਹੜਾ ਉਹ ਖਤਮ ਹੋ ਜਾਂਦਾ ਹੈ, ਜਿਹੜਾ ਕਿ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਦਾ ਸਮਾਂ ਜਿਹਨੂੰ ਬਣਾਉਣ ਦੇ ਵਿੱਚ, ਜਿਹਨੂੰ ਖੜ੍ਹਾ ਕਰਨ ਦੇ ਵਿੱਚ ਲੱਗਿਆ ਸੀ। ਜਿਹੜੇ ਇਤਿਹਾਸ ਜਾਣਦੇ ਨੇ ਚੰਗੀ ਤਰ੍ਹਾਂ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਇਸ ਗੱਲ ਦਾ ਕਿ ਜਦੋਂ 80,000 ਦਾ ਇਕੱਠ ਹੋਇਆ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪ੍ਰਗਟਿਆ ਸੀ, ਉਦੋਂ ਇਹ ਪੰਜ ਸਿੰਘ ਸਾਹਿਬਾਨ ਖੜ੍ਹੇ ਹੋਏ ਸੀਗੇ। 80,000 ਦੇ ਇਕੱਠ ਵਿੱਚੋਂ ਪੰਜਾਂ ਨੇ ਸਿਰ ਭੇਟ ਕੀਤਾ ਸੀ ਆਪਣਾ ਮਹਾਰਾਜ ਨੂੰ ਆ ਕੇ। ਫਿਰ ਕਿਤੇ ਜਾ ਕੇ ਇਹ ਮਾਨਤਾ, ਇਹ ਮਹਾਨਤਾ ਹਾਸਲ ਕੀਤੀ ਸੀ ਪੰਜ ਪਿਆਰੇ ਹੋਣ ਦੀ। ਉਹਨਾਂ ਵਾਹਿਗੁਰੂ ਏਕ ਸੁਖਨ ਸੁਨਾਇਆ, ਗੁਰੂ ਖਾਲਸਾ ਨਾਮ ਧਰਾਇਆ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਅਬ ਗੁਰੂ ਨਾ ਦੂਆ। ਇਸੇ ਲਈ ਜ਼ਿਕਰ ਆਉਂਦਾ ਇਤਿਹਾਸ ਦੇ ਵਿੱਚ, ਪ੍ਰਗਟਿਓ ਮਰਦ ਅਗਮੜਾ ਬਰਿਆਮ ਅਕੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹ ਗੁਰੂ ਸਾਹਿਬ ਦਾ ਸਰੀਰ ਪੰਜ ਪਿਆਰੇ ਨੇ, ਕੋਈ ਆਮ, ਕੋਈ ਛੋਟਾ ਮੋਟਾ ਅਹੁਦਾ ਨਹੀਂ ਹੈਗਾ। ਪੰਜ ਪਿਆਰਿਆਂ ਨੂੰ ਇਹ ਮਹਾਨਤਾ ਹਾਸਲ ਹੈ। ਗੁਰੂ ਸਾਹਿਬ ਨੇ ਕਿਹਾ ਸੀ, ਜੇ ਮੇਰੇ ਦਰਸ਼ਨ ਕਰਨੇ ਹੋਣ ਤਾਂ ਪੰਜਾਂ ਵਿੱਚ ਕੀਤੇ ਜਾ ਸਕਦੇ ਨੇ। ਉਹ ਪੰਜ ਪਿਆਰੇ ਨੇ ਜਿਨ੍ਹਾਂ ਦਾ ਜ਼ਿਕਰ ਮੈਂ ਹੁਣੇ ਕਰਕੇ ਹਟਿਆ। ਤੇ ਉਹਨਾਂ ਨੂੰ ਕੋਈ ਐਗਜ਼ੈਕਟਿਵ ਆ ਕੇ ਕਮੇਟੀ ਇਹ ਕਹੇ ਕਿ ਤੁਸੀਂ ਸਾਡੇ ਮੁਲਾਜ਼ਮ ਹੋ, ਤਨਖਾਹੀਏ ਹੋ ਸਾਡੇ, ਨੌਕਰ ਹੋ ਸਾਡੇ, ਢਾਹ ਲਾਉਣ ਵਾਲੀ ਗੱਲ ਹੈ। ਗੁਰੂ ਕਦੇ ਤਨਖਾਹੀਆ ਨਹੀਂ ਹੋ ਸਕਦਾ। ਜੇ ਅੱਜ ਇਹ ਤਨਖਾਹਾਂ ਲਈਆਂ ਗਈਆਂ ਨੇ ਤਾਂ ਇਹ ਸੁਣਨ ਨੂੰ ਮਿਲਦਾ, ਤਾਂ ਇਹ ਅਹੁਦੇ ਅੱਜ ਜਲੀਲ ਹੋ ਰਹੇ ਨੇ। ਇਹ ਵਿਸ਼ਵਾਸ ਚੱਕਿਆ ਜਾ ਰਿਹਾ ਸਿੱਖ ਧਰਮ ਦੇ ਵਿੱਚ ਇਹਨਾਂ ਅਹੁਦਿਆਂ ਤੋਂ। ਇਹ ਸੱਟ ਵੱਜ ਰਹੀ ਹੈ ਅਕਾਲ ਤਖਤ ਨੂੰ, ਉਹਦੀ ਪ੍ਰਤਿਸ਼ਠਾ ਨੂੰ, ਪੰਜ ਪਿਆਰਿਆਂ ਨੂੰ, ਉੱਥੋਂ ਦੇ ਗ੍ਰੰਥੀ ਸਿੰਘਾਂ ਨੂੰ, ਦਰਬਾਰ ਸਾਹਿਬ ਦਿਆਂ ਨੂੰ। ਇਹ ਗਲਤੀਆਂ ਨੇ ਜਿਹੜੀਆਂ ਅੱਜ ਮੁੜ-ਮੁੜ ਮੂਹਰੇ ਆ ਰਹੀਆਂ ਨੇ। ਨਹੀਂ, ਕਿਸੇ ਤੀਏ ਬੰਦੇ 'ਚ ਇੰਨੀ ਹਿੰਮਤ ਨਹੀਂ ਹੁੰਦੀ ਕਿ ਉਹ ਆ ਕੇ ਸਾਡੇ ਪੰਜ ਪਿਆਰਿਆਂ ਨੂੰ, ਜਿਹੜੇ ਲੀਡ ਕਰਦੇ ਹੋਣ ਪੂਰੇ ਖਾਲਸਾ ਪੰਥ ਨੂੰ, ਜਿਹੜੇ ਹੁਕਮ ਸੁਣਾਇਆ ਹੋਵੇ ਜਿਨ੍ਹਾਂ ਨੇ ਕਿਸੇ ਸਮੇਂ ਗੁਰੂ ਗੋਬਿੰਦ ਸਿੰਘ ਨੂੰ ਕਿ ਮਹਾਰਾਜ ਅੱਜ ਤੁਸੀਂ ਇੱਥੋਂ ਜਾਓ ਚਮਕੌਰ ਦੀ ਗੜ੍ਹੀ ਦੇ ਵਿੱਚ ਖੜ੍ਹ ਕੇ, ਇਹ ਉਹ ਪੰਜ ਪਿਆਰੇ ਨੇ ਤੇ ਉਹਨਾਂ ਨੂੰ ਇੱਕ ਐਗਜ਼ੈਕਟਿਵ ਇਹ ਆਖੇ, ਏਡੀ ਗੱਲ ਆਖੇ, ਇੱਥੇ ਆ ਕੇ ਸਾਡੇ ਸਿਧਾਂਤ ਖਤਮ ਹੋ ਜਾਂਦੇ ਨੇ।
ਤੇ ਧਮਕੀ ਦੇਵੇ ਬਾਦਲ ਵਰਗਾ ਘਟੀਆ ਬੰਦਾ ਆਪਣੀ ਕੋਠੀ ਦੇ ਵਿੱਚ ਬੁਲਾ ਕੇ ਆਖੇ ਕਿ ਇਸ ਚੋਰ ਠੱਗ ਰਾਮ ਰਹੀਮ ਲੁੱਚੇ ਲਫੰਗੇ ਢੋਂਗੀ ਸਾਧ ਨੂੰ ਮਾਫੀ ਦੇਵੋ, ਫਿਰ ਇੱਥੇ ਆ ਕੇ ਸਾਡੇ ਸਿਧਾਂਤ ਖਤਮ ਹੋ ਜਾਂਦੇ ਨੇ। ਤੇ ਹੈਰਾਨੀ ਦੀ ਗੱਲ ਹੈ ਕਿ ਉਹ ਪੰਜ ਪਿਆਰੇ ਕੰਨਾਂ 'ਚ ਤੇਲ ਪਾ ਕੇ ਸਭ ਕੁਝ ਸੁਣੀ ਜਾਂਦੇ ਨੇ, ਕਰੀ ਜਾਂਦੇ ਨੇ ਤੇ ਹੁਣ ਤੱਕ ਸੁਣਦੇ ਰਹੇ ਨੇ। ਇੱਥੇ ਆ ਕੇ ਸਾਡੇ ਇਹਨਾਂ ਅਹੁਦਿਆਂ ਨੂੰ ਠੇਸ ਪਹੁੰਚਦੀ ਹੈ। ਦੂਜੀ ਗੱਲ, ਜਥੇਦਾਰ ਸਾਹਿਬ ਨੂੰ ਕਦੇ ਤਨਖਾਹੀਆ ਨਹੀਂ ਕਹਿਣਾ ਚਾਹੀਦਾ, ਨਾ ਇਹ ਤਨਖਾਹੀਏ ਹੋਣੇ ਚਾਹੀਦੇ ਨੇ। ਇਹ ਕੋਈ ਨੌਕਰੀ ਥੋੜ੍ਹਾ। ਪੰਜ ਪਿਆਰਿਆਂ ਦੀ, ਜਥੇਦਾਰ ਸਾਹਿਬ ਦੀ ਇੱਕ ਮਹਾਨ ਰੁਤਬਾ ਹੈ ਜਿਹੜਾ ਗੁਰੂ ਸਾਹਿਬ ਨੂੰ ਬਖਸ਼ਿਆ ਗਿਆ। ਇਸ ਰੁਤਬਿਆਂ ਦੇ ਉੱਤੇ, ਇਸ ਅਹੁਦਿਆਂ ਦੇ ਉੱਤੇ ਬਹੁਤ ਵੱਡੇ ਵੱਡੇ ਸਿੰਘ ਕਿਸੇ ਸਮੇਂ ਬਿਰਾਜਮਾਨ ਰਹੇ ਨੇ। ਜਥੇਦਾਰਾਂ ਦੇ ਅਹੁਦੇ ਉੱਤੇ ਬਾਬਾ ਅਕਾਲੀ ਫੂਲਾ ਸਿੰਘ, ਉਹਨਾਂ ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ। ਪੰਜ ਪਿਆਰੇ 80,000 ਦੇ ਇਕੱਠ ਦੇ ਵਿੱਚ ਖੜ੍ਹੇ ਹੋ ਕੇ ਸਿਰ ਦੇਣ ਵਾਲੇ, ਜਿਵੇਂ ਮੈਂ ਪਹਿਲਾਂ ਕਿਹਾ, ਕਿ ਉਹਨਾਂ ਦਾ ਦਿੱਤਾ ਹੋਇਆ ਮਹਾਨ ਰੁਤਬਾ ਹੈ, ਉਹ ਮਹਾਨਤਾ ਹਾਸਲ ਹੈ ਇਸ ਰੁਤਬਿਆਂ ਨੂੰ, ਇਸ ਅਹੁਦਿਆਂ ਨੂੰ। ਫਿਰ ਕਿਤੇ ਜਾ ਕੇ ਇਹ ਅਹੁਦੇ ਅੱਜ ਸਾਡੇ ਵਿੱਚ ਵਿਚਰ ਰਹੇ ਨੇ, ਅਸੀਂ ਇਹਨਾਂ ਦੇ ਦਰਸ਼ਨ ਕਰ ਪਾ ਰਹੇ ਹਾਂ। ਗੁਰੂ ਸਾਹਿਬ ਦਾ ਸਰੀਰ ਨੇ ਇਹ ਪੰਜ ਪਿਆਰੇ, ਤੇ ਇਹ ਤਨਖਾਹੀਏ ਨਹੀਂ ਹੋਣੇ ਚਾਹੀਦੇ। ਜੇ ਤਨਖਾਹੀਏ ਨੇ ਤਾਂ ਹੀ ਅੱਜ ਆਹ ਸਭ ਕੁਝ ਦੇਖਣ ਨੂੰ ਮਿਲ ਰਿਹਾ, ਆਹ ਦਿਨ ਦੇਖਣ ਨੂੰ ਮਿਲ ਰਹੇ। ਗੁਰੂ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ, ਕੋਈ ਮਾੜਾ ਛੋਟਾ ਮੋਟਾ ਅਹੁਦਾ ਨਹੀਂ ਹੈ ਇਹ। ਇਸ ਅਹੁਦੇ ਤੇ ਬਾਬਾ ਬੁੱਢਾ ਜੀ, ਭਾਈ ਮਨੀ ਸਿੰਘ ਵਰਗੇ ਸਿੰਘ ਸ਼ਹੀਦ ਰਹੇ ਹੋਏ ਨੇ ਇਸ ਅਹੁਦਿਆਂ ਦੇ ਉੱਤੇ, ਜਿਨ੍ਹਾਂ ਦੀ ਕੋਈ ਉਦਾਹਰਨ ਅੱਜ ਦਿੱਤੀ ਨਹੀਂ ਜਾ ਸਕਦੀ ਕਿਸੇ ਦੇ ਮੁਕਾਬਲੇ। ਐਡਾ ਰੁਤਬਾ ਆਪਣੇ ਆਪ ਦੇ ਵਿੱਚ ਇੱਕ ਮਹਾਨ ਨਾਮ ਹੈ ਇਹ ਬਾਬਾ ਬੁੱਢਾ ਜੀ, ਭਾਈ ਮਨੀ ਸਿੰਘ ਜੀ। ਇਹ ਕੋਈ ਛੋਟੇ ਮੋਟੇ ਅਹੁਦੇ ਨਹੀਂ ਹੈਗੇ। ਇਹਨਾਂ ਦਾ ਸਤਿਕਾਰ ਸੰਗਤ ਦੇ ਵਿੱਚ ਬੜਾ, ਪਿਆਰ ਬੜਾ ਇਹਨਾਂ ਲਈ ਸੰਗਤ ਦੇ ਵਿੱਚ, ਤੇ ਇਹਨਾਂ ਦੇ ਨਾਲ ਖਿਲਵਾੜ ਹੁੰਦਾ ਦੇਖਣਾ ਬਹੁਤ ਵੱਡੀ ਗੱਲ ਹੈ। ਅੱਜ ਪੰਜਾਬ ਦੇ ਹਰ ਘਰ ਨੂੰ ਉੱਠ ਕੇ ਇਹਦੇ ਖਿਲਾਫ ਆਵਾਜ਼ ਚੁੱਕਣੀ ਚਾਹੀਦੀ ਹੈ। ਤੇ ਜੇ ਗੱਲ ਕਰੀਏ ਸਾਰੇ ਘਟਨਾਕ੍ਰਮ ਦੀ ਜੋ ਵਾਪਰ ਰਹੇ ਨੇ, ਸਭ ਨੂੰ ਪਤਾ ਹੈ ਕਿ 2 ਦਸੰਬਰ ਨੂੰ ਜੋ ਹੋਇਆ, ਉਸ ਤੋਂ ਬਾਅਦ ਇਹ ਵਾਪਰਨਾ ਸ਼ੁਰੂ ਹੋਇਆ। ਕਈਆਂ ਨੂੰ ਇਹ ਭੁਲੇਖਾ ਹੈ, ਇਹ ਚੱਲ ਰਿਹਾ ਜਿਹੜਾ ਸਮਾਂ ਉਸ ਤੋਂ ਪਹਿਲਾਂ ਦਾ ਚੱਲ ਰਿਹਾ। ਇਹ ਖਿਲਵਾੜ ਤਾਂ ਬਹੁਤ ਲੰਮੇ ਸਮੇਂ ਤੋਂ ਹੁੰਦਾ ਆ ਰਿਹਾ। ਹੁਣ ਜਿਹੜਾ ਪਾਣੀ ਆ ਉਹ ਸਿਰ ਤੋਂ ਉੱਪਰ ਦੀ ਨਿਕਲ ਗਿਆ, ਤਾਂ ਥੋੜ੍ਹਾ ਤੁਹਾਡੇ ਸਾਹਮਣੇ ਆ ਗਿਆ ਸਭ ਦੇ ਵੀ ਕੀ ਹੋ ਰਿਹਾ ਹੈ, ਕੀ ਨਹੀਂ ਹੋ ਰਿਹਾ। ਇਸੇ ਗੁਰੂ ਘਰ ਵਿੱਚ ਰਾਮ ਰਾਏ ਨੇ ਬਾਣੀ ਦੇ ਕੁਝ ਸ਼ਬਦ ਬਦਲ ਦਿੱਤੇ ਸੀਗੇ, ਜੇ ਤੁਹਾਨੂੰ ਸਭ ਨੂੰ ਪਤਾ ਹੋਊ ਜਿਹੜੇ ਇਤਿਹਾਸ ਜਾਣਦੇ ਨੇ। ਮਿੱਟੀ ਮੁਸਲਮਾਨ ਦੀ ਜਗ੍ਹਾ ਤੇ ਉਹਨੇ ਮਿੱਟੀ ਬੇਈਮਾਨ ਦੀ ਆਖ ਦਿੱਤਾ ਸੀ, ਤੇ ਗੁਰੂ ਸਾਹਿਬ ਨੇ ਕਹਿ ਦਿੱਤਾ ਸੀ ਕਿ ਮੇਰੇ ਮੱਥੇ ਨਾ ਲੱਗੀਂ, ਸੇਕ ਦਿੱਤਾ ਸੀਗਾ ਧਰਮ ਦੇ ਵਿੱਚੋਂ, ਕੱਢ ਦਿੱਤਾ ਗਿਆ ਸੀਗਾ। ਤੇ ਬਾਅਦ ਦੇ ਵਿੱਚ ਜਾ ਕੇ ਉਹਨੇ ਸਮਾਧੀ ਲਾ ਲਈ ਤੇ ਚੇਲਿਆਂ ਨੇ ਮਰਿਆ ਹੋਇਆ ਸਮਝ ਕੇ ਫੂਕਤਾ ਜਦੋਂ 2-4 ਦਿਨ ਨਾ ਉੱਠਿਆ। ਫਿਰ ਇਸ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਵੰਸ਼ ਦੇ ਵਿੱਚੋਂ ਧੀਰ ਮੱਲੀਏ, ਉਹਨਾਂ ਨੂੰ ਇਸ ਪੰਥ ਦੇ ਵਿੱਚੋਂ ਸੇਕਿਆ ਗਿਆ। ਜਦੋਂ ਐਡੇ ਐਡੇ ਸਾਹਿਬਜ਼ਾਦੇ ਗੁਰੂਆਂ ਦੇ, ਐਡੇ ਐਡੇ ਰੁਤਬਾ ਰੱਖਣ ਵਾਲੇ, ਉਹਨਾਂ ਦੀਆਂ ਖੁਦ ਦੀਆਂ ਔਲਾਦਾਂ ਨਹੀਂ ਉਹਨਾਂ ਨੇ ਸਾਡੇ ਗੁਰੂਆਂ ਨੇ ਬਖਸ਼ੀਆਂ ਹੈਗੀਆਂ, ਤਾਂ ਸੁਖਬੀਰ ਬਾਦਲ ਜਿਹੜਾ ਬਰਗਾੜੀ ਗੋਲੀ ਕਾਂਡ ਦੇ ਵਿੱਚ ਜਿਹਦਾ ਹੱਥ ਹੋਵੇ, ਸਿੰਘਾਂ ਦੇ ਨਾਮ ਜਪਦਿਆਂ ਉੱਪਰ ਗੋਲੀ ਚਲਾਈ ਹੋਵੇ ਤੇ ਉਹਦੇ ਗਲ ਦੇ ਵਿੱਚ ਤਖਤੀ ਪਾ ਕੇ ਇੱਕ ਥੋੜ੍ਹੇ ਦੋ ਚਾਰ ਮੱਥੇ ਟਿਕਵਾ ਕੇ ਆਲੇ ਦੁਆਲੇ ਉਹਦੇ ਲਈ ਅਰਦਾਸ ਕੀਤੀ ਗਈ ਹੋਵੇ, ਭਾਂਡੇ ਮੰਜਵਾ ਕੇ ਉਹਨੂੰ ਮਾਫ ਕਰ ਦਿੱਤਾ ਗਿਆ ਹੋਵੇ, ਇਹ ਇੱਕ ਵੱਡੇ ਲੈਵਲ ਦਾ ਡਰਾਮਾ ਸੀ ਜਿਹੜਾ ਸਾਰੇ ਸੰਗਤ ਦੇ ਸਾਹਮਣੇ ਕੀਤਾ ਗਿਆ।
ਤੇ ਉਹਦਾ ਰਿਜ਼ਲਟ ਅੱਜ ਦੇਖਣ ਨੂੰ ਮਿਲ ਰਿਹਾ। ਪਤਾ ਨਹੀਂ 20 ਜਾਂ 28 ਸਾਲ ਦੇ ਲਾਗੇ ਤੇਗੇ ਬਾਦਲ ਪਰਿਵਾਰ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ ਤੇ ਉਹਦੀ ਸਜ਼ਾ ਇੱਕ ਦੋ ਦਿਨ ਦੇ ਵਿੱਚ ਖਤਮ ਕਰ ਦਿੱਤੀ ਗਈ, 4 ਦਿਨ ਦੇ ਵਿੱਚ ਖਤਮ ਕਰ ਦਿੱਤੀ ਗਈ। ਘੱਟੋ ਘੱਟ 4-5 ਸਾਲ ਉਹ ਤੋਂ ਭਾਂਡੇ ਮੰਜਵਾਉਂਦੇ ਉੱਥੇ, ਜੇ ਬਹੁਤਾ ਨਹੀਂ ਕਰ ਸਕਦੇ ਸੀ। 4-5 ਸਾਲ ਲਈ ਉਹਨੂੰ ਧਰਮ ਤੋਂ ਦੂਰ ਕਰਦੇ, ਸੇਕ ਦਿੰਦੇ ਉਹਨੂੰ। ਬਹੁਤ ਕੁਝ ਸੀਗਾ ਸੰਗਤ ਦੇ ਦਿਲ ਦੇ ਵਿੱਚ, ਇਹ ਗੁੱਸਾ ਸੰਗਤ ਦਾ ਜਿਹੜਾ ਅੱਜ ਤੁਹਾਨੂੰ ਦੇਖਣ ਨੂੰ ਮਿਲ ਰਿਹਾ, ਵਿਰੋਧ ਹੋ ਰਿਹਾ ਆਲੇ ਦੁਆਲੇ। ਇਹ ਕੋਈ ਛੋਟੀ ਮੋਟੀ ਟੱਕਰ ਨਹੀਂ ਹੈ। ਬਾਦਲ ਪਰਿਵਾਰ ਹੁਣ ਤੱਕ ਸਾਰੇ ਹੱਥਕੰਡੇ ਅਪਣਾਉਂਦਾ ਆਇਆ, ਬਟ ਹੁਣ ਸਿੱਧੀ ਅਕਾਲ ਤਖਤ ਨਾਲ ਟੱਕਰ ਲੈਣੀ, ਸਿੱਧੇ ਉਹਦੇ ਅਹੁਦਿਆਂ ਨਾਲ ਟੱਕਰ ਲੈਣੀ, ਇਹ ਬਹੁਤ ਮੰਦਭਾਗਾ ਸਮਾਂ ਹੈ ਸਾਡੀ ਕੌਮ ਲਈ, ਸਾਡੇ ਲਈ ਕਾਲਾ ਦਿਨ ਕਹੂੰਗਾ ਮੈਂ ਇਹਨੂੰ ਇੱਕ ਤਰ੍ਹਾਂ ਦਾ, ਜਿਹੜਾ ਚੱਲ ਰਿਹਾ ਸਮਾਂ। ਸੋ ਸਭ ਨੂੰ ਇਸ ਚੀਜ਼ ਦੇ ਉੱਤੇ ਵਿਚਾਰਨ ਦੀ ਸਾਨੂੰ ਜ਼ਰੂਰਤ ਹੈ। ਇੱਦਾਂ ਦੇ ਲੋਕਾਂ ਦੇ ਪਿੱਛੇ ਜਿਹੜੇ ਅੱਜ ਵੀ ਜਿੰਦਾਬਾਦ ਦੇ ਨਾਅਰਾ ਲਾਉਂਦੇ ਨੇ, ਮੈਨੂੰ ਪਤਾ ਨਹੀਂ ਕਿਸ ਮਿੱਟੀ ਦੇ ਬਣੇ ਨੇ, ਕਿਹੜਾ ਬਲੱਡ ਉਹਨਾਂ ਦੇ ਵਿੱਚ ਭੱਜਿਆ ਫਿਰਦਾ ਉਹਨਾਂ ਦੀਆਂ ਨਸਾਂ ਦੇ ਵਿੱਚ, ਜਿਹੜੇ ਅੱਜ ਵੀ ਚੱਕ ਕੇ ਹੱਥ ਕਹਿ ਜਾਂਦੇ ਨੇ ਸੁਖਬੀਰ ਬਾਦਲ ਜਿੰਦਾਬਾਦ। ਮੈਨੂੰ ਲੱਗਦਾ ਨਹੀਂ ਵੀ ਸ਼ਾਇਦ ਉਹਨਾਂ ਦੇ ਵਿੱਚ ਕੋਈ ਪੰਜਾਬ ਦਾ ਖੂਨ ਹੋਊਗਾ। ਸੋ ਸੁਚੇਤ ਹੋਣ ਦੀ ਜ਼ਰੂਰਤ ਹੈ, ਇੱਦਾਂ ਦੇ ਲੋਕਾਂ ਨੂੰ ਲਾਂਭੇ ਕਰਨ ਦੀ ਜ਼ਰੂਰਤ ਹੈ। ਅੱਜ ਜ਼ਰੂਰਤ ਹੈ ਕਿ ਘਰ ਦੇ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਸੰਭਾਲੋ, ਉਹਨਾਂ ਨੂੰ ਚੰਗੀ ਸਿੱਖਿਆ ਦੇਵੋ, ਚੰਗੇ ਉਹਨਾਂ ਨੂੰ ਸੰਸਕਾਰ ਦੇਵੋ, ਉਹਨਾਂ ਨੂੰ ਦੱਸੋ ਕਿਹੜਾ ਚੰਗਾ ਕਿਹੜਾ ਮਾੜਾ। ਅੱਜ ਸਿੱਖੀ ਆਪਣੇ ਘਰ ਤੋਂ ਸ਼ੁਰੂ ਕਰਨ ਦੀ ਜ਼ਰੂਰਤ ਹੈ। ਅੱਜ ਸਿਧਾਂਤ ਨੇ ਜਿਹੜੇ ਗੁਰੂ ਦੇ, ਉਹ ਘਰ ਤੋਂ ਸ਼ੁਰੂ ਕਰਨ ਦੀ ਜ਼ਰੂਰਤ ਹੈ। ਇੱਕ ਪੰਜਾਬੀ ਹੋਣ ਦੇ ਨਾਤੇ, ਇੱਕ ਪੰਜਾਬ ਦੇ ਵਿੱਚ ਰਹਿਣ ਦੇ ਨਾਤੇ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਸਭ ਦਾ ਹੱਕ ਬਣਦਾ ਇਸ ਮੁੱਦਿਆਂ ਦੇ ਉੱਤੇ ਬੋਲਣ ਦਾ। ਸੋ ਮੈਂ ਬੋਲਿਆ, ਮੈਂ ਜਿਹੜੀਆਂ ਗੱਲਾਂ ਹੈਗੀਆਂ ਸੀ ਉਹ ਕਹੀਆਂ ਨੇ, ਕੁਝ ਗੱਲਾਂ ਹਾਲੇ ਰੱਖੀਆਂ ਗਈਆਂ ਨੇ, ਸਮਾਂ ਆਉਣ 'ਤੇ ਉਹ ਵੀ ਦੱਸ ਦਿੱਤੀਆਂ ਜਾਣਗੀਆਂ। ਬਾਦਲਾਂ ਦੀ ਸਰਕਾਰ ਰਹੀ ਹੈ ਇੰਨਾ ਲੰਮਾ ਸਮਾਂ, ਅਕਾਲ ਤਖਤ ਦਾ ਜਥੇਦਾਰ ਹੋਵੇ, ਜੇ ਗੱਲਾਂ ਕਰਨ ਤੇ ਆਈਏ ਤਾਂ ਗੁਰਦੇਵ ਸਿੰਘ ਕੌਂਕਿਆਂ ਦੀ ਗੱਲ ਕੀਤੀ ਜਾ ਸਕਦੀ। ਪੰਥਕ ਸਰਕਾਰ ਹੋਣ ਦਾ ਦਾਅਵਾ ਕਰਦੇ ਨੇ ਬਾਦਲ ਸਰਕਾਰ, ਕਰਦੀ ਆਈ ਹੈ ਹੁਣ ਤੱਕ ਕਿ ਅਸੀਂ ਪੰਥਕ ਪਾਰਟੀ ਹੈ, ਤੱਕੜੀ ਸਾਡੇ ਬਾਬੇ ਨਾਨਕ ਦੀ ਤੱਕੜੀ ਹੈ। ਗੁਰਦੇਵ ਸਿੰਘ ਕੌਂਕੇ ਦੀ ਜੇ ਗੱਲ ਕਰੀਏ, ਅਕਾਲ ਤਖਤ ਦਾ ਜਥੇਦਾਰ ਸੀ, ਪੁਲਿਸ ਨੇ ਚੱਕ ਉਹਨਾਂ ਦੇ ਉੱਪਰ ਇੰਨੇ ਤਸ਼ੱਦਦ ਢਾਹੇ ਗਏ, ਗੋਲੀ ਮਾਰ ਕੇ ਫਿਰ ਲਾਸਟ ਦੇ ਵਿੱਚ ਨਹਿਰ ਦੇ ਵਿੱਚ ਰੋੜ੍ਹ ਦਿੱਤਾ ਗਿਆ। ਇਹ ਪਾਪ ਨਹੀਂ ਸੀਗਾ? ਇਹ ਕਿਤੇ ਇੱਕ ਖੂਨ ਨਹੀਂ, ਇਕੱਲਾ ਬਰਗਾੜੀ ਕਾਂਡ ਨਹੀਂ, ਬਹੁਤ ਸਾਰੇ ਇੱਦਾਂ ਦੇ ਇਲਜ਼ਾਮ ਇਹਨਾਂ ਦੇ ਉੱਪਰ ਲੱਗੇ ਹੋਏ ਨੇ। ਇੱਦਾਂ ਦੇ ਐਡੇ ਮਹਾਨ ਅਹੁਦਿਆਂ 'ਤੇ ਰਹੇ ਨੇ, ਸੀਐਮ ਰਹੇ ਨੇ, ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਬਣ ਕੇ ਰੱਬ ਬਣੇ ਬੈਠੇ ਰਹੇ ਨੇ ਪੰਜਾਬ ਦੇ। ਕਿੰਨੇ ਇਨਸਾਫ ਨਹੀਂ ਇਹਨਾਂ ਨੇ ਦਵਾਏ ਹਜੇ ਤੱਕ। ਇਹ ਸਾਰੀਆਂ ਉਂਗਲਾਂ ਖੜ੍ਹੀਆਂ ਨੇ ਇਹਨਾਂ ਤਰਫ, ਇਹ ਸਾਰੇ ਸਵਾਲ ਖੜ੍ਹੇ ਨੇ। ਤੇ ਇੱਦਾਂ ਦੇ ਬੰਦੇ ਨੂੰ ਕੀ ਦਿੱਤਾ ਜਾਂਦਾ, ਕੀ ਸਜ਼ਾ ਦਿੱਤੀ ਜਾਂਦੀ ਹੈ? ਭਾਂਡੇ ਮਾਂਜਣ ਦੀ, ਇੱਕ ਤਖਤੀ ਪਾ ਕੇ ਗਲ 'ਚ ਬਿਠਾਉਣ ਦੀ। ਉਸ ਤੋਂ ਬਾਅਦ ਫਿਰ ਉਸ ਜਿਹੜੇ ਹੁਕਮਨਾਮੇ ਜਾਰੀ ਹੋਏ, ਉਹਨਾਂ 'ਤੇ ਵੀ ਇਹਨੇ ਕੋਈ ਚੰਗੀ ਸ਼ਰਧਾ ਨਾਲ ਉਹਨਾਂ ਨੂੰ ਪੂਰ ਨਹੀਂ ਚਾੜ੍ਹਿਆ। ਜਿਹੜੀ ਕਮੇਟੀ ਬਣੀ ਸੀ ਕਿ ਨਵੀਂ ਅਕਾਲੀ ਦਲ ਰਜਿਸਟਰਡ ਕਰੋ, ਨਵੇਂ ਅਕਾਲੀ ਦਲ ਦੇ ਮੈਂਬਰ ਭਰਤੀ ਕਰੋ, ਕਿੱਥੇ ਤੱਕ ਪਹੁੰਚਿਆ? ਬਾਦਲ ਤਾਂ ਵਿੱਚੇ ਬੈਠਾ ਉਹਦੇ, ਬਣਿਆ ਪ੍ਰਧਾਨ ਹਜੇ ਤੱਕ। ਸੋ ਬਹੁਤ ਕੁਝ ਹੈ। ਬੀਬੀ ਤਿਵਾੜੀ ਨੇ ਫਾਈਲ ਮੂਹਰੇ ਰੱਖਤੀ ਸੀ, ਆਈਪੀਐਸ ਆਫੀਸਰ ਸੀਗੇ, ਉਹਨਾਂ ਨੇ ਦੱਸ ਦਿੱਤਾ ਗਿਆ ਸੀਗਾ ਵੀ ਆਹ ਆਹ ਆਫੀਸਰ ਨੇ ਜੀ, ਜਿਨ੍ਹਾਂ ਨੇ ਇਸ ਕੇਸ ਦੇ ਵਿੱਚ ਜਿਹੜੇ ਇਨਵੋਲਵ ਨੇ, ਜਿਨ੍ਹਾਂ ਨੇ ਕੌਂਕਿਆਂ ਗੁਰਦੇਵ ਸਿੰਘ ਜੀ ਕੌਂਕੇ ਜਥੇਦਾਰ ਅਕਾਲ ਤਖਤ ਦੇ ਕਤਲ ਦੇ ਵਿੱਚ ਜਿਹੜੇ ਦੋਸ਼ੀ ਨੇ, ਸਜ਼ਾ ਨਹੀਂ ਦਵਾਈ ਗਈ ਉਹਨਾਂ ਨੂੰ? ਕੀ ਇੱਕ SHO ਜਾਂ ਇੱਕ SSP ਭਾਰੀ ਪੈ ਗਿਆ ਪੰਜਾਬ ਸਰਕਾਰ ਦੇ ਉੱਪਰ? ਹਜੇ ਤੱਕ ਲੱਭਿਆ ਨਹੀਂ ਕੌਣ ਸੀ ਕੌਣ ਨਹੀਂ। ਇਹ ਫਾਈਲਾਂ ਬੰਦ ਹੋ ਕੇ ਪਤਾ ਨਹੀਂ ਕਿਹੜੀਆਂ ਖੱਲਾਂ ਖੂੰਜਿਆਂ ਦੇ ਵਿੱਚ ਡਿੱਗੀਆਂ ਹੋਈਆਂ ਨੇ, ਹੁਣ ਤੱਕ ਲੱਭੀ ਹੀ ਨਹੀਂ ਕਦੇ। ਸੋ ਬਹੁਤ ਕੁਝ ਹੈ। ਉੱਦਾਂ ਅਸੀਂ ਪੰਥਕ ਪਾਰਟੀ ਆ, ਪੰਥਕ ਸਰਕਾਰ ਆ, ਬਹੁਤ ਰੌਲਾ ਪਾਇਆ ਵਾ। ਮੈਂ ਹੈਰਾਨ ਆ ਉਹਨਾਂ ਲੋਕਾਂ ਦੇ ਜਿਹੜੇ ਅੱਜ ਵੀ ਜਿੰਦਾਬਾਦ ਦਾ ਨਾਅਰਾ ਲਾਉਂਦੇ ਨੇ, ਕੀ ਕਹਾਂ ਉਹਨਾਂ ਨੂੰ, ਕਿਹੜੇ ਤਾਅਨੇ ਮਾਰਦੇ ਉਹਨਾਂ ਲੋਕਾਂ ਨੂੰ। ਮੈਂ ਹੈਰਾਨ ਆ ਉਹਨਾਂ ਲੋਕਾਂ ਦੇ ਜਿਹੜੇ ਅੱਜ ਵੀ ਇਹਨਾਂ ਦੇ ਪਿੱਛੇ ਨੱਚਦੇ ਫਿਰਦੇ ਨੇ, ਟੱਪਦੇ ਫਿਰਦੇ ਨੇ, ਢੋਲ ਵਜਾਉਂਦੇ ਨੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਪਿੱਛੇ। ਸੋ ਬੇਨਤੀ ਹੈ ਸਾਰੇ ਪੰਜਾਬ ਨੂੰ, ਜਿੱਥੇ ਜਿੱਥੇ ਤੱਕ ਇਹ ਵੀਡੀਓ ਪਹੁੰਚਦੀ ਹੈ, ਜੋ ਜੋ ਘਰ ਇਸ ਨੂੰ ਦੇਖਦਾ, ਬੇਸ਼ੱਕ ਤੁਸੀਂ ਅਕਾਲੀ ਹੋ, ਬੇਸ਼ੱਕ ਤੁਸੀਂ ਕਾਂਗਰਸੀ ਹੋ ਜਾਂ ਆਮ ਆਦਮੀ ਪਾਰਟੀ ਨਾਲ ਹੋ, ਪਰ ਜਦ ਗੱਲ ਪੰਥ ਤੇ ਆਉਂਦੀ ਹੈ, ਜਦੋਂ ਗੱਲ ਗ੍ਰੰਥ ਤੇ ਆਉਂਦੀ ਹੈ, ਗੁਰੂ ਤੇ ਆਉਂਦੀ ਹੈ, ਤਖਤ ਤੇ ਆਉਂਦੀ ਹੈ, ਉਦੋਂ ਘੱਟੋ ਘੱਟ ਪੰਥ ਨਾਲ ਖੜ੍ਹ ਜਿਆ ਕਰੋ। ਉਦੋਂ ਇਹਨਾਂ ਨੂੰ, ਇਹਨਾਂ ਘਟੀਆ ਇਨਸਾਨਾਂ ਨੂੰ ਛੱਡ ਦਿਆ ਕਰੋ, ਇਹਨਾਂ ਦਾ ਖਹਿੜਾ ਛੱਡ ਦਿਆ ਕਰੋ। ਮੇਰੇ ਹਿਸਾਬ ਨਾਲ ਅੱਜ ਵੀ ਕੁਝ ਸਿੰਘ ਸਾਹਿਬਾਨ ਇੱਦਾਂ ਦੇ ਹੈਗੇ ਨੇ ਇਸ ਸਮੇਂ ਦੇ ਵਿੱਚ ਵੀ। ਭਾਈ ਰਣਜੀਤ ਸਿੰਘ ਜੀ ਜਥੇਦਾਰ ਰਹੇ ਨੇ ਅਕਾਲ ਤਖਤ ਦੇ, ਉਹਨਾਂ ਤੋਂ ਬਾਅਦ ਜਿੰਨੇ ਸਿੰਘ ਸਾਹਿਬ ਹੋਏ ਉਹ ਬਾਦਲਾਂ ਦੇ ਨਾਲੇ ਰਲ ਕੇ ਚੱਲਦੇ ਰਹੇ ਨੇ। ਇੱਕ ਉਹੀ ਸੀਗੇ ਜਿਨ੍ਹਾਂ ਨੇ ਵਧੀਆ ਇੱਕ ਜਥੇਦਾਰ ਦਾ ਅਹੁਦਾ ਕਿਵੇਂ ਚਲਾਉਣਾ ਰਾਜਨੀਤਿਕ ਲੈਵਲ ਦੇ ਉੱਤੇ ਤੇ ਧਾਰਮਿਕ ਲੈਵਲ ਦੇ ਉੱਤੇ ਵਧੀਆ ਚਲਾਇਆ। 14-15 ਸਾਲਾਂ ਤੋਂ ਤੁਹਾਨੂੰ ਦੁਹਾਈ ਦਿੰਦੇ ਆ ਰਹੇ ਨੇ, ਜਗਾਉਂਦੇ ਆ ਰਹੇ ਨੇ ਕਿ ਬਚ ਜਾਓ ਇਹਨਾਂ ਬਾਦਲਾਂ ਤੋਂ, ਬਚ ਜਾਓ ਇਹਨਾਂ ਬਾਦਲਾਂ ਤੋਂ। ਜੇ ਪੰਜਾਬ ਨੂੰ ਬਚਾਉਣਾ ਜਾਂ ਪੰਥ ਨੂੰ ਬਚਾਉਣਾ, ਅੱਜ ਸਾਨੂੰ ਇੱਦਾਂ ਦੇ ਲੀਡਰ ਦੀ ਲੋੜ ਹੈ ਦੁਬਾਰਾ ਫਿਰ। ਮੈਂ ਅੱਜ ਨਾਮ ਸਿੱਧੇ ਤੌਰ ਤੇ ਕਹਿਣਾ ਚਾਹੁੰਦਾ ਕਿ ਭਾਈ ਰਣਜੀਤ ਸਿੰਘ ਤੋਂ ਬਿਨਾਂ ਮੈਨੂੰ ਅੱਜ ਕੋਈ ਲੀਡਰ ਦਿਖਦਾ ਨਹੀਂ ਗਾ ਇੱਥੇ ਜਿਹੜਾ ਇਸ ਪੰਥ ਨੂੰ ਲੀਡ ਕਰ ਸਕੇ। ਸੋ ਮਾਫੀ ਚਾਹੁੰਦਾ ਜੀ ਜੇ ਬੋਲਣ ਲੱਗੇ ਕੋਈ ਵਾਧਾ ਘਾਟਾ ਹੋ ਗਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।